ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੈਂ ਕੀ ਹੈ? ਨਹੀਂ, ਮੈਂ ਨਹੀਂ ਛਾਲਾਂ ਮਾਰਦੀ, ਕਹਿੰਦਾ ਛਾਲਾਂ ਮਾਰ। ਛਾਲਾਂ ਮਾਰਨ ਦਾ ਟਾਈਮ ਨਹੀਂ ਹੈਗਾ। ਆਪਾਂ ਨਹਾਤੇ ਸਿਰ ਪਿੰਡੇ ਅੱਜ ਤੇ, ਕਿਉਂਕਿ ਕੱਲ੍ਹ ਸੰਡੇ ਮੈਂ ਨਹਾਤੀ ਨਹੀਂ ਸੀ, ਕਿਉਂਕਿ ਮੇਰੇ ਸ਼ੈਂਪੂ ਨਹੀਂ ਹੈਗੇ ਸੀਗੇ। ਸ਼ੈਂਪੂ ਬਾਏ ਕਰਕੇ ਲਿਆਂਦੇ ਕੱਲ੍ਹ ਤੇ ਸ਼ੈਂਪੂ ਲਿਆਂਦੇ ਬਾਏ ਕਰਕੇ, ਤੇ ਤੁਸੀਂ ਵੇਖਿਆ ਹੋਣਾ ਕੀ ਕੁਛ ਲਿਆਏ ਆਪਾਂ। ਤੇ ਇੱਕ ਉਹ ਸ਼ਾਲ ਜਾਂ ਸ਼ਾਲ ਨਾਲ ਸਟੋਲ ਹੁੰਦਾ ਨਾ ਕਹਿ ਸਕਦੇ ਹਾਂ, ਉਹ ਲਿਆਂਦਾ। ਤੇ ਜੱਪ ਨੂੰ ਕੱਲ੍ਹ ਸਿਰ ਨਵਾਤਾ ਸੀਗਾ ਸੰਡੇ ਨੂੰ, ਤੇ ਅੱਜ ਮੈਂ ਨਹਾ ਲਈ ਆ। ਉਹਨੂੰ ਨਵਾ ਧਵਾ ਕੇ ਜੂੜਾ ਕਰਕੇ ਰੈਡੀ ਕਰਤਾ। ਓਵਰਆਲ ਕੰਮ ਕਰਕੇ ਹੁਣ ਵਲੌਗ ਦੀ ਸਟਾਰਟਿੰਗ ਕਰਨ ਲੱਗੇ। ਵਲੌਗ ਸ਼ੁਰੂ ਕਰਨ ਨੂੰ ਹੋ ਗਏ ਦਸ ਵੱਜ ਗਏ। ਤੇ ਲਓ ਜੀ, ਹੁਣ ਆਪਾਂ ਵਲੌਗ ਸਟਾਰਟ ਕੀਤਾ ਦਸ ਵਜੇ, ਤੇ ਹੁਣ ਆਪਾਂ ਨਾ ਬਸ ਸਿਰ ਮੈਂ ਨਾ ਮਾੜਾ ਜਿਹਾ, ਮੇਰੇ ਵਾਲ ਤਾਂ ਦੋ ਕੀ ਆ ਸੁੱਕ ਜਾਣਗੇ। ਮੈਂ ਹਜੇ ਬ੍ਰੇਕਫਾਸਟ ਕਰੂੰਗੀ ਗਿਆਰਾਂ ਸਵਾ ਗਿਆਰਾਂ ਵਜੇ, ਤੇ ਮੇਰਾ ਅੱਜ ਬ੍ਰੇਕਫਾਸਟ ਨਹੀਂ ਹੋਇਆ। ਜੱਪ ਨੂੰ ਵੀ ਕਰਵਾਤਾ, ਆਲ ਓਵਰ ਸਾਰਿਆਂ ਨੇ ਕਰ ਲਿਆ ਬ੍ਰੇਕਫਾਸਟ, ਮੈਂ ਜਸਟ ਲੇਟ ਹੁੰਦੀ ਹਾਂ। ਦੇਖਦੀ ਹਾਂ, ਵੇਖੋ ਮੂਲੀਆਂ ਵੀ ਪਈਆਂ ਹੋਈਆਂ, ਦੇਖਦੀ ਹਾਂ ਮੂਡ 'ਤੇ ਡਿਪੈਂਡ ਹੋਏ ਤਾਂ ਮੂਲੀ ਵਾਲੇ, ਨਹੀਂ ਦਾਲ ਪਈ ਹੋਈ ਆ ਮੂਲੀ। ਚਲੋ ਦੇਖਦੇ ਹਾਂ, ਆ ਕੇ ਪਤਾ ਲੱਗੂ। ਵੈਸੇ ਵੀ ਹੁਣ ਮੰਮੀ ਨਹਾਉਣ ਗਏ, ਤੇ ਇਸ ਤੋਂ ਬਾਅਦ ਨਾ ਆਪਾਂ ਨਾ ਸਲਵਾਰ ਦਾ ਕੱਪੜੇ ਦੀ ਗੱਲ ਕਰੀ ਕਰੀ ਸੀ ਨਾ ਕੱਲ੍ਹ ਮੈਂ, ਸਲਵਾਰ ਦਾ ਕੱਪੜਾ ਕੀ ਲੈ ਕੇ ਆਉਣਾ ਪਊਗਾ ਮੈਨੂੰ ਕੱਲ੍ਹ ਨੂੰ ਸ਼ਾਇਦ, ਪਰ ਉਹ ਸਾਡੇ ਇੱਥੇ ਉਹ ਪਰ ਉਹ ਸਾਡੇ ਪਿੰਡ ਵੀ ਇੱਕ ਦੁਕਾਨ ਹੈਗੀ ਆ, ਆਪਾਂ ਉੱਥੋਂ ਪਤਾ ਕਰ ਲੈਣਾ ਜੇ ਉੱਥੋਂ ਮਿਲ ਗਿਆ, ਕਿਉਂਕਿ ਪ੍ਰਾਈਸ ਤਾਂ ਉਹੀ ਇੱਥੇ ਮਿਲਣਾ ਪ੍ਰਾਈਜ਼। ਅਤੇ ਜੇ ਆਪਾਂ ਨੂੰ ਇੱਥੇ ਮਿਲ ਗਿਆ ਫਿਰ ਆਪਣਾ ਡੰਗ ਵਧੀਆ ਸਰ ਜੂਗਾ ਨਾ। ਅਤੇ ਮੇਰਾ ਇਰਾਦਾ ਪਤਾ ਕਰ ਆਉਂਦੇ, ਜੇ ਮਿਲ ਗਿਆ ਤਾਂ ਆਪਾਂ ਇੱਥੋਂ ਹੀ ਲੈ ਆਵਾਂਗੇ। ਬਸ ਮੰਮੀ ਨਹਾ ਕੇ ਆਉਂਦੇ ਅਤੇ then ਆਪਾਂ ਚੱਲਦੇ ਹਾਂ ਅਤੇ ਤੁਹਾਨੂੰ ਵੀ ਵਿਖਾਵਾਂਗੇ ਸਾਡੇ ਪਿੰਡ ਵਾਲੀ ਦੁਕਾਨ, ਜਿੱਥੋਂ ਅਸੀਂ ਵੈਸੇ ਤਾਂ ਹੁਣ ਤਾਂ ਜਿਵੇਂ ਕਹਿਣ ਦਾ ਮਤਲਬ ਬਾਜ਼ਾਰ ਵਗੈਰਾ ਚਲੇ ਜਾਈਦਾ, ਪਰ ਪਹਿਲਾਂ ਜਮਾਂ ਹੀ ਜਦੋਂ ਨਹੀਂ ਜਾਇਆ ਜਾਂਦਾ ਜਾਂ ਐਮਰਜੈਂਸੀ ਕੋਈ ਸੂਟ ਵਗੈਰਾ ਲੈਣਾ ਹੁੰਦਾ, ਫਿਰ ਅਸੀਂ ਪਿੰਡੋਂ ਹੀ ਲੈ ਲੈਂਦੇ ਹੁੰਦੇ ਹਾਂ। ਪਿੰਡੇ ਵੀ ਆਪਣੇ ਕਾਫੀ ਵੱਡੀ ਦੁਕਾਨ ਆ ਅਤੇ ਸਾਰੇ ਤਰ੍ਹਾਂ ਦੀ ਵਰਾਇਟੀਜ਼ ਹੁੰਦੀ ਆ ਉੱਥੇ ਵੀ, ਜਿਹੋ ਜਿਹਾ ਮਰਜ਼ੀ ਕੱਪੜਾ ਲੈ ਲਓ। ਨਹੀਂ ਜਾਇਆ ਜਾਂਦਾ ਤਾਂ ਐਮਰਜੈਂਸੀ ਇੱਥੋਂ ਲੈ ਲਓ, ਉਹ ਵੱਖਰੀ ਗੱਲ ਹੈ। ਜੇ ਆਪਾਂ ਜਾ ਸਕਦੇ ਹਾਂ ਤਾਂ ਮਾਰਕੀਟ ਜਾ ਕੇ ਸੂਟ ਲਿਆਓ, ਨਹੀਂ ਜੇ ਨਹੀਂ ਲੈ ਸਕਦੇ, ਲੈਣ ਦੇਣ ਨੂੰ ਕਿਸੇ ਵੀ ਪ੍ਰਕਾਰ ਦਾ ਸੂਟ ਲੈਣਾ, ਹਰ ਤਰ੍ਹਾਂ ਦਾ ਸੂਟ ਮਿਲ ਜਾਂਦਾ ਇੱਥੇ ਵੀ ਸਾਡੀ ਦੁਕਾਨ 'ਤੇ। ਕਾਫੀ ਵੱਡੀ ਦੁਕਾਨ ਹੈ ਸਾਡੇ ਪਿੰਡ ਵੀ। ਚਲੋ ਜੀ, ਹੁਣ ਨਾ ਮੈਂ ਸਹੀ ਦੱਸਦੀ ਤੁਹਾਨੂੰ, ਮੈਨੂੰ ਇਹ ਆ ਕਿ ਮੈਂ ਮੰਮੀ ਆ ਜਾਣ ਤੇ ਅਸੀਂ ਜਾਈਏ। ਮੈਂ ਸਿਰ ਮਾੜਾ ਜਿਹਾ ਇਕੱਠਾ ਕਰ ਲੈਂਦੀ ਹਾਂ ਅਤੇ then ਆਪਾਂ ਚੱਲਦੇ ਹਾਂ, ਤੁਹਾਨੂੰ ਵਿਖਾਵਾਂਗੇ, ਅਤੇ ਉਸ ਤੋਂ ਬਾਅਦ ਆਪਾਂ ਆ ਕੇ ਕਰਾਂਗੇ। ਪਾਣੀ ਗਰਮ ਧਰਤਾ ਨਾ ਜੋਤ ਦਾ, ਪਹਿਲਾਂ ਪਾਣੀ ਤਾਂ ਧਰ ਗਿਆ, ਓਨਾ ਚਿਰ ਪਾਣੀ ਵਗੈਰਾ ਗਰਮ ਹੋ ਜਾਊਗਾ, ਬੋਟਲ ਵਗੈਰਾ 'ਚ ਟਰਾਂਸਫਰ ਕਰੀਦਾ। ਇੱਥੇ ਆ ਕੇ ਗਰਮ ਕਰਕੇ ਪੀਂਦੀ ਸੀ ਨਾ, ਅਤੇ ਹੁਣ ਮੈਂ ਕੀ ਕਰਦੀ ਹਾਂ, ਮੇਰੀ ਬੋਟਲ 'ਚ ਜੱਪ ਵਾਲੀ ਬੋਟਲ 'ਚ ਹੀ ਪਿਆ ਹੁੰਦਾ, ਅਤੇ ਇਹਦੇ 'ਚ ਮੈਂ ਸੁਬਾਹ ਸੁਬਾਹ ਪੀ ਲੈਂਦੀ ਹਾਂ। ਚਲੋ ਜੀ, ਪਾਣੀ ਕਰਦੇ ਫਿਰ ਗਰਮ ਆਪਾਂ। ਲਓ ਜੀ, ਮੇਰਾ ਮੂਡ ਬਣ ਗਿਆ ਮੂਲੀ ਵਾਲੇ ਖਾਣ ਦਾ, ਕਰ ਹੀ ਲੈਂਦੀ। ਮੈਂ ਕਿਹਾ ਆ ਕੇ ਬਸ ਪਰੌਂਠੇ ਦਾ ਬਣਾ ਕੇ, ਦੋ ਹੀ ਪਰੌਂਠੇ ਬਣਾਵਾਂਗੇ ਆਪਾਂ, ਵਿੱਚੋਂ ਜੇ ਆਪਣੇ ਖਾਣਾ ਉਹ ਤਾਂ ਖਾ ਲੂਗਾ।
ਅੱਗੇ ਦਿਨ ਹੁੰਦੇ ਸੀ ਵੱਡੇ, ਤਿੰਨ ਟਾਈਮ ਹੁੰਦਾ ਸੀ, ਲੰਚ ਵੀ ਕਰਨਾ ਪੈਂਦਾ ਸੀ, ਬ੍ਰੇਕਫਾਸਟ ਤਾਂ ਹੁੰਦਾ ਹੀ ਹੁੰਦਾ ਸੀ, ਲੰਚ ਵੀ ਹੁੰਦਾ ਸੀ ਅਤੇ ਡਿਨਰ ਵੀ ਹੁੰਦਾ ਸੀ। ਹੁਣ ਫਿਰ ਜੇ ਮੇਰਾ ਦੋ ਟਾਈਮ ਹੀ ਕਰਦੀ ਹੁਣ ਮੈਂ। ਸਰਦੀ ਦੇ ਆਹ ਵਾਲੇ ਦਿਨਾਂ ਦੇ ਵਿੱਚ ਨਾ, ਜਿੰਨੇ ਦਿਨ ਠੰਡ ਠੰਡ ਦੋ ਮਹੀਨੇ, ਦੋ ਕਿ ਤਿੰਨ ਮਹੀਨੇ ਜਿੰਨੇ ਦਿਨ ਠੰਡ ਹੋਊਗੀ, ਦੋ ਟਾਈਮ ਹੀ ਕਰੂੰਗੀ ਬ੍ਰੇਕਫਾਸਟ ਮੈਂ। ਬ੍ਰੇਕਫਾਸਟ ਹੋ ਜਾਂਦਾ, ਨਾ ਲੰਚ ਨਾ ਡਿਨਰ, ਕਿਉਂਕਿ ਲੰਚ ਦਾ ਟਾਈਮ ਹੁੰਦਾ ਦੋ ਵਜੇ ਤੋਂ, ਡਿਨਰ ਦਾ ਹੁੰਦਾ ਛੇ ਤੋਂ ਸਟਾਰਟ। ਸੋ ਮੀਡੀਅਮ ਜਿਹੇ ਟਾਈਮ 'ਤੇ ਆਪਾਂ ਕਰ ਲੈਂਦੇ ਹੁੰਦੇ ਹਾਂ। ਡਾਈਟ ਵਗੈਰਾ ਨਹੀਂ ਸ਼ੁਰੂ ਕੀਤੀ ਅਜੇ ਵੈਸੇ, ਬਟ ਉਹ ਆਪਾਂ ਟਾਈਮ ਵਗੈਰਾ ਜਿਵੇਂ ਰੋਟੀ ਵਗੈਰਾ ਦਾ ਇੱਕ ਵਾਰੀ ਸੈੱਟ ਕਰਕੇ ਦੇਖਿਆ, ਜੇ ਇਹਦੇ ਨਾਲ ਫਰਕ ਪੈਂਦਾ ਹੋਇਆ ਫਿਰ ਆਪਾਂ ਥੋੜ੍ਹਾ ਜਿਹਾ ਡਾਈਟ ਦੀ ਟਾਈਮਿੰਗ ਵਗੈਰਾ ਪਹਿਲਾਂ ਸੈੱਟ ਕਰਾਂਗੇ। ਉਦੋਂ ਬਾਅਦ ਜਿਵੇਂ ਆਪਾਂ ਕਹਿ ਦਈਏ ਪ੍ਰੋਪਰ ਆਪਾਂ ਟਾਈਮ ਟੇਬਲ ਬਣਾਵਾਂਗੇ ਸਾਰਾ ਕੰਮ ਦਾ, ਫਿਰ ਸਿਸਟਮ ਸੈੱਟ ਕਰਾਂਗੇ। ਹਿੰਮਤ ਨਹੀਂ ਪੈਂਦੀ ਗੀ। ਅੱਗੇ ਮੈਂ ਬਥੇਰੀ ਐਕਸਰਸਾਈਜ਼ ਵਗੈਰਾ ਬਹੁਤ ਕਰਦੀ ਹੁੰਦੀ ਸੀ, ਪਰ ਹੁਣ ਮੈਥੋਂ ਪਤਾ ਨਹੀਂ ਕੀ ਗੱਲ ਹੁੰਦੀ ਨਹੀਂ। ਸੁਬਾਹ ਸੁਬਾਹ ਠੰਡ ਲੱਗਦੀ ਹੈ ਕੰਮ ਐਕਸਰਸਾਈਜ਼ ਕਰਨ ਲੱਗੇ, ਸ਼ਾਮ ਨੂੰ ਜੱਪ ਨਹੀਂ ਕਰਨ ਦਿੰਦਾ ਗਾ। ਸਮਝ ਜਿਹੀ ਨਹੀਂ ਆਉਂਦੀ ਗੀ। ਆ ਗਿਆ ਹੈਂ
ਦਾਦੀ ਹੈਗੀ।
ਦਾਦੀ ਨਹਾਉਣ ਗਈ ਬਸ, ਇਸ ਤੋਂ ਬਾਅਦ ਆਪਾਂ ਉਹ ਚੱਲਦੇ ਹਾਂ।
ਵਾਈ ਕਿਉਂ ਰੱਖਾ?
ਹੈਂ
ਆ ਕਿਉਂ ਰੱਖਾ?
ਫੋਨ ਸਟੈਂਡ ਨਹੀਂ ਨਾ ਲੈ ਕੇ ਆਈ ਮੈਂ, ਇੱਥੇ ਹੀ ਰੱਖ ਲਿਆ ਸਟੈਂਡ। ਬਸ ਮੈਂ ਚੱਕ ਕੇ ਨਹੀਂ ਪੁੱਤ, ਉਹੀ ਨਹੀਂ ਚੱਕ ਕੇ ਲਈ।
ਆ ਜਾ।
ਮੈਂ ਕਿਹਾ ਚੱਲ ਆ ਕੇ ਨਾ ਸਟਾਰਟ ਕਰਾਂਗੇ ਆਪਾਂ, ਹੁਣ ਇੱਕ ਵਾਰੀ ਆਹ ਕੰਮ ਕਰ ਲਈਏ। ਕਰਤਾ ਬਈ। ਬਾਕੀ ਸਵੇਰੇ ਸਵੇਰੇ ਜਿਹੜੀਆਂ ਮੂਲੀਆਂ ਨਾ, ਸਵੇਰੇ ਸਵੇਰੇ ਜੇ ਆਪਾਂ ਕਹੀਏ ਛੇ ਬਿੱਲੀ ਕਸ਼ ਕਰ ਲਈਏ ਇਹਨਾਂ ਨੂੰ ਛਿੱਲ ਕੇ, ਸਵੇਰੇ ਸਵੇਰੇ ਤਾਂ ਹੱਥ ਠਰਦੇ ਆ ਬਈ। ਇਹ ਤਾਂ ਜੇ ਕਿਸੇ ਨੇ ਖਾਣੇ ਤਾਂ ਪੈ ਟਾਈਮ ਪਰੌਂਠੇ ਪਰੌਂਠੇ ਫੇਰ ਠੀਕ ਆ, ਗਿਆਰਾਂ ਦਸ ਦਸ ਵਜੇ ਤੋਂ ਬਾਅਦ ਜਦੋਂ ਮਰਜ਼ੀ ਬਣਾ ਲਓ, ਫੇਰ ਤਾਂ ਠੀਕ ਹੋ ਜਾਂਦਾ ਸਿਸਟਮ। ਅਤੇ ਪਰ ਊਂ ਨਹੀਂ ਕਰੀਆਂ ਜਾਂਦੀਆਂ, ਬਾਹਲੀ ਠੰਡ ਲੱਗਦੀ, ਹੱਥ ਠਰ ਜਾਂਦੇ ਆ। ਜਦੋਂ ਨਿਚੋੜਦੇ ਆ ਉਦੋਂ ਤਾਂ ਬੁਰਾ ਹੀ ਹਾਲ ਹੋ ਜਾਂਦਾ। ਪਰ ਟੇਸਟ ਜਿਵੇਂ ਹਸਬੈਂਡ ਬਿਲਕੁਲ ਹੀ ਨਹੀਂ ਮੂਲੀ ਨੂੰ ਟੱਚ ਵੀ ਨਹੀਂ ਕਰਦੇ। ਇਹਨੂੰ ਪਰੌਂਠੇ ਤਾਂ ਬਹੁਤ ਦੂਰ ਦੀ ਗੱਲ, ਮੂਲੀ ਦੀ ਕੁਛ ਵੀ ਨਹੀਂ ਖਾਂਦੇ। ਜਦੋਂ ਆਪਾਂ ਕਹੀਏ ਮੂਲੀ ਪਈ ਹੈ ਨਾ, ਆਪਾਂ ਸਬਜ਼ੀ ਬਣਾ ਲਈ ਮੂਲੀ ਦੀ, ਕਿੰਨੀ ਟੇਸਟੀ ਸਬਜ਼ੀ ਬਣ, ਦੁੱਧ ਪਾ ਕੇ ਬਣਾ ਲਓ, ਸੁੱਕੀ ਬਣਾ ਲਓ, ਭੜਥੇ ਟਾਈਪ ਬਣਾ ਲਓ, ਜਿਵੇਂ ਮਰਜ਼ੀ ਬਣਾ ਲਓ, ਮੂਲੀ ਦੀ ਕਈ ਪ੍ਰਕਾਰ ਨਾਲ ਸਬਜ਼ੀ ਬਣ ਸਕਦੀ ਹੈ। ਪਰ ਇਹ ਹੁਣ ਖਾਂਦੇ ਨਹੀਂ, ਕੀ ਕਰੀਏ। ਟੇਸਟੀ ਬਹੁਤ ਲੱਗਦੀ ਮੂਲੀ ਦੀ ਸਬਜ਼ੀ। ਅੱਜ ਵੇਖਦੇ ਹਾਂ ਫਿਰ। ਪਹਿਲਾਂ ਮੈਂ ਤਾਂ ਇੱਦਾਂ ਹੀ ਕਰੂੰਗੀ, ਹੁਣ ਮੇਰਾ ਦਿਮਾਗ ਨਾ ਹੋਰ ਪਾਸੇ ਚੱਲ ਗਿਆ। ਆਪਾਂ ਬਣਾਵਾਂਗੇ ਅੱਜ ਮੂਲੀ ਦੀ ਸਬਜ਼ੀ। ਵੇਖੋ ਮਾਈਂਡ ਇੱਦਾਂ ਚੇਂਜ ਕਰ ਲਈਦਾ। ਅਤੇ ਦਾਲ ਪਈ, ਆਪਾਂ ਖਾ ਲਾਂਗੇ ਦਾਲ ਨਾਲ ਦੋ ਰੋਟੀਆਂ।
ਤੇ ਅੱਜ ਬਣਾਵਾਂਗੇ ਅਦਰਕ ਲਸਣ ਪਾ ਕੇ, ਬੜੀ ਟੇਸਟੀ ਬਣਦੀ ਹੈ। ਛਿੱਲੀ ਕਰਾਂਗੇ, ਪਹਿਲਾਂ ਰੋਟੀ ਖਾਵਾਂਗੇ ਬਣਾ ਕੇ, ਉਦੋਂ ਬਾਅਦ ਆ ਕੇ ਛਿੱਲਾ ਛਿੱਲੀ ਕਰਾਂਗੇ ਤੇ ਆਪਾਂ ਬਣਾਵਾਂਗੇ ਮੂਲੀਆਂ ਦੇ ਦੁੱਧ ਪਾ ਕੇ ਸਬਜ਼ੀ। ਤੇ ਤੁਹਾਨੂੰ ਰੈਸਪੀ ਵੀ ਸ਼ੇਅਰ ਕਰਾਂਗੇ ਮੈਂ ਕਿੱਦਾਂ ਬਣਾਉਣੀ ਹੈ। ਵੈਸੇ ਤਾਂ ਮੈਨੂੰ ਲੱਗਦਾ ਕੁਵਾਰੀ ਹੁੰਦੀ ਤਾਂ ਮੈਨੂੰ ਲੱਗਦਾ ਮੈਂ ਬਣਾਈ ਹੈ ਬਹੁਤ ਵਾਰ, ਪਰ ਅਸੀਂ ਇੱਥੇ ਕਦੇ ਬਣਾਈ ਨਹੀਂ ਕਿਉਂਕਿ ਹਸਬੈਂਡ ਨਹੀਂ ਨਾ ਮੂਲੀ ਖਾਂਦੇ, ਫਿਰ ਅਸੀਂ ਕਦੇ ਬਣਾਈ ਨਹੀਂ। ਫਿਰ ਉਹਨਾਂ ਨੂੰ ਆਪਾਂ ਦੇਖ ਲਾਂਗੇ, ਆਲੂ ਮਟਰ ਵੇਖ ਲਾਂਗੇ, ਚਲੋ। ਪਰ ਅਸੀਂ ਅੱਜ ਮੂਲੀ ਦੀ ਸਬਜ਼ੀ ਬਣਾਵਾਂਗੇ, ਪੱਕਾ ਖਾਵਾਂਗੇ। ਫਿਰ ਉਹਨਾਂ ਨੂੰ ਮੇਰਾ ਇਰਾਦਾ ਨਾ ਇੱਕ ਹੋਰ ਦੋ ਤਿੰਨ ਟਾਈਪ ਨਾਲ ਸਬਜ਼ੀਆਂ ਬਣਦੇ, ਚਲੋ ਅੱਜ ਦੇ ਘਰੇ ਮੂਲੀ ਦੀ ਵਿਖਾ ਦਾਂਗੇ ਉਹਨਾਂ ਨੂੰ। ਫਿਰ ਦੇਖਦੇ ਹਾਂ ਕੀ ਬਣਾ ਕੇ ਦਿੰਦੇ ਉਹਨਾਂ ਨੂੰ। ਆਲੂ ਮਟਰ ਵੀ ਪਏ ਆ ਤੇ ਹੋਰ ਕੁਛ ਬਣਾ ਕੇ ਦੇ ਦਾਂਗੇ, ਨਹੀਂ ਤਾਂ। ਤੇ ਚਲੋ ਜੀ, ਹੁਣ ਆਪਾਂ ਜਾਂਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ ਦੁਕਾਨ 'ਤੇ, ਵਿਖਾਉਂਦੇ ਸਮਾਨ, ਦੁਕਾਨ ਵਿਖਾਉਂਦੇ ਕਿੱਡੀ ਇਹਨਾਂ ਦਾ। ਤੇ ਚਲੋ ਜੀ, ਮਿਲਦੇ ਆ ਉੱਥੇ ਜਾ ਕੇ ਤੁਹਾਨੂੰ। ਐਂ ਤੁਰਿਆ ਜਾਂਦਾ ਜੱਟ ਅੱਗੇ। ਚਲੋ ਚਲੋ ਜੀ ਚਲੋ, ਹੁਣ ਅਸੀਂ ਚੱਲੇ ਆ ਦੁਕਾਨ ਤੇ। ਤੁਰੋ ਤੁਰੋ ਜੀ ਤੁਰੋ। ਸ਼ਰਾਰਤੀ ਕਾਕਾ ਆ। ਸਾਡੀ ਭੀੜੀ ਗਲੀ ਆ ਛੋਟੀ। ਸਵਾ ਗਿਆਰਾਂ ਵਜੇ ਦਾ। ਮੰਡੀ ਕੀ ਕਰਨ ਜਾਣਾ ਪੁੱਤ? ਤੇ ਸਾਡਾ ਜਿਹੜਾ ਕੰਮ ਸੀ ਸ਼ਾਪ ਤੇ ਆਪਾਂ ਨਹੀਂ ਗਏ ਕਿਉਂਕਿ ਕੰਮ ਹੋਣਾ ਹੀ ਨਹੀਂ ਸੀ ਉੱਥੇ ਵੀ। ਚਲੋ ਜੀ, ਹੋ ਗਿਆ ਟਾਈਮ ਸਵਾ ਗਿਆਰਾਂ ਵਜੇ ਦਾ। ਮੈਂ ਬਣਾਉਂਦੀ ਹੁਣ ਬ੍ਰੇਕਫਾਸਟ ਆਪਦਾ। ਉੱਲੂ ਬਣਾ ਦਾਂ ਤੈਨੂੰ ਮੈਂ?
ਇਹਦੇ ਚੀਜ਼ੀ ਖਾ ਲੈ।
ਕਿੰਨਾ ਬਣਾਤਾ?
ਫਿਰ ਦੁੱਧ ਤਾਂ ਗਰਮ ਕਰਕੇ ਦੇਵਾਂਗੇ ਤੈਨੂੰ।
ਕਿੰਨਾ ਬਣਾਤਾ ਉੱਲੂ?
ਉਹ ਵੇਖੀ, ਡਾਕਟਰ ਆ ਗਿਆ ਬਲਜੀਤ, ਉਹ ਤੇ ਬਲਜੀਤ ਦਾ ਭਾਈ ਖੜਾ ਤੇ ਚੀਜ਼ੀ ਦੇਊਗਾ, ਖਾ ਲੈਂਦੇ, ਰੋਟੀ ਖਾ ਲਈ ਨਾਲ ਉਹਦੇ ਦੋ ਰੋਟੀਆਂ।
ਟੇਸਟੀ ਪਰੌਂਠਾ, ਮੂਲੀ ਵਾਲਾ ਪਰੌਂਠਾ ਖਾਈ ਪੁੱਤੂ। ਹੁਣ ਲੱਗੀ ਮੈਨੂੰ ਭੁੱਖ ਤੇ ਆਪਾਂ ਬਣਾਉਣੀ ਰੋਟੀ। ਹੂੰ ਦੇ ਦਾਂਗੇ। ਆ ਕੌਣ ਆ ਗਿਆ ਆਪਣੇ ਘਰੇ? ਕੌਣ ਆਇਆ?
ਨਾ।
ਬਾਹਰ?
ਕੋਈ ਨਹੀਂ ਆਇਆ।
ਬਾਹਰ ਜੀ ਤਾਂ ਆਈ ਆ। ਹੂੰ।
ਬੈਠੋ ਉੱਥੇ, ਦੇਖ ਕੇ ਕੌਣ।
ਤੇ ਲਓ ਜੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੱਚ, ਜਿਹੜਾ ਕੰਮ ਸੀ ਸਲਵਾਰ ਦਾ ਤੇ ਉਹ ਆਪਣਾ ਵਿੱਚ ਹੀ ਰਹਿ ਗਿਆ ਹੈਗਾ। ਆਪਾਂ ਟੇਲਰ ਕੋਲ ਗਏ ਸੀ ਤੇ ਟੇਲਰ ਨੇ ਦੱਸਿਆ ਕਿ ਇਹਦੇ ਥੱਲੇ ਤਾਂ ਟਾਪਟਾ ਵਗੈਰਾ ਲੱਗੂਗਾ, ਫਿਰ ਜਿਹੜਾ ਆਪਣਾ ਦੁਕਾਨ 'ਤੇ ਜਾਣਾ ਕੈਂਸਲ ਹੋ ਗਿਆ। ਫਿਰ ਆਪਾਂ ਜਿਹੜੀ ਸ਼ੋਪ 'ਤੇ ਬਿਲਕੁਲ ਵੀ ਗਏ ਨਹੀਂ ਕੱਪੜੇ ਦੇ, ਕਿਉਂਕਿ ਕੰਮ ਹੀ ਆਪਣਾ ਉਹ ਸੀਗਾ। ਆਪਾਂ ਉਸੇ ਕਰਕੇ ਜਾਣਾ ਸੀਗਾ ਕਿਉਂਕਿ ਆਪਾਂ ਲਾਈਨਿੰਗ ਲੈਣੀ ਸੀ, ਹੈ ਨਾ। ਫਿਰ ਜਦੋਂ ਆਪਣਾ ਕੰਮ ਹੀ ਹੈ ਨਹੀਂ ਸੀ, ਫਿਰ ਐਵੇਂ ਜਾਣ ਦਾ ਤਾਂ ਕੋਈ ਫਾਇਦਾ ਨਹੀਂ ਸੀ। ਫਿਰ ਆਪਾਂ ਗਏ ਨਹੀਂ, ਟੇਲਰ ਕੋਲ ਬਹਿ ਕੇ ਦਸ ਮਿੰਟ ਲਾ ਕੇ ਤੇ ਘਰਾਂ ਨੂੰ ਆ ਗਏ। ਤੁਹਾਨੂੰ ਦਿਖਾਉਂਗੀ ਮੂਲੀ ਦੀ ਸਬਜ਼ੀ ਦੁੱਧ ਪਾ ਕੇ ਕਿਵੇਂ ਬਣਾਉਣੀ ਹੈ। ਪਹਿਲਾਂ ਛਿੱਲੀ ਗੰਢਾ ਵਗੈਰਾ। ਗੰਢੇ ਗਲੇ ਕਦੋਂ ਇੰਨੇ ਹੋਈ ਜਾਂਦੇ ਆ? ਗਲੇ ਆ ਗੰਢਾ। ਲਓ ਲਓ ਜੀ, ਪਹਿਲਾਂ ਜਿਹੜਾ ਸਮਾਨ ਪਾਉਣਾ ਵਿੱਚ ਗੰਢਾ ਲਸਣ, ਗੰਢਾ ਲਸਣ ਤੇ ਅਦਰਕ ਮੋਸਟ ਜ਼ਰੂਰੀ ਆ, ਮਤਲਬ ਇਹ 'ਚ ਤਿੰਨ ਚੀਜ਼ਾਂ ਤਾਂ ਜ਼ਰੂਰੀ ਆ। ਟਮਾਟਰ ਆਪਸ਼ਨਲ ਆ, ਜੇ ਹੈਗਾ ਪਾਉਣਾ ਤਾਂ ਪਾ ਸਕਦੇ ਹੋ, ਟਮਾਟਰ ਦੀ ਤੁਹਾਡੀ ਆਪਣੀ ਮਰਜ਼ੀ ਹੈ, ਪਰ ਅਦਰਕ ਲਸਣ ਬਿਨਾਂ ਇਹ ਸਬਜ਼ੀ ਨਹੀਂ ਟੇਸਟੀ ਲੱਗਦੀ ਤੇ ਅਦਰਕ ਲਸਣ ਇਹਦੇ 'ਚ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਹ ਤੋਂ ਬਾਅਦ ਮੈਂ ਜੱਪ ਨੂੰ ਸਵਾਵਾਂਗੇ ਆਪਾਂ, ਫਿਰ ਹੋ ਸਕਦਾ ਨਾਲ ਪੈਣਾ ਪੈਂਦਾ। ਇਹਨੂੰ ਆਪਾਂ ਪੀਸ ਕੇ ਲੈ ਕੇ ਆਉਂਦੇ ਹਾਂ। ਚਲ ਉਹਨਾਂ ਚਿਰ ਇਹ ਗਰਮ ਹੁੰਦਾ। ਕਈ ਤਾਂ ਬਣਾਉਂਦੇ ਹੀ ਹੋਣਗੇ, ਜਿਨ੍ਹਾਂ ਨੇ ਕਦੇ ਨਹੀਂ ਬਣਾਈ ਉਹ ਵੇਖਿਓ ਜੇ ਕਿਵੇਂ ਬਣਾਉਂਦੇ। ਫਿਰ ਆਪਾਂ ਲਓ ਜੀ, ਇਹਨੂੰ ਅੱਗੇ ਕਰ ਲੈਂਦੇ ਆਪਾਂ ਗੈਸ। ਤੇ ਲਓ ਜੀ, ਕੁੱਕਰ ਹੋ ਗਿਆ ਗਰਮ, ਇਹਦੇ 'ਚ ਹੁਣ ਆਪਾਂ ਪਾਵਾਂਗੇ ਤੇਲ। ਲਓ ਜੀ, ਇਹ ਪਾਤਾ ਤੇਲ। ਆ ਮਸਾਲਾ ਪੀਸ ਕੇ ਲੈ ਕੇ ਆਏ ਆਪਾਂ ਤਿੰਨ ਚੀਜ਼ਾਂ ਦਾ। ਆਪਣਾ ਜਿਹੜਾ ਤੇਲ ਆ ਗਰਮ ਹੀ ਸੀਗਾ।
ਉਹ ਥਾ
ਹਾਂਜੀ, ਤੇ ਲਓ ਜੀ, ਆਪਾਂ ਲਿਆ ਜੀਰਾ।
ਆ ਗਿਆ ਥਾ।
ਠੀਕ ਹੈ ਜੀ,
ਮੈਂ ਦਾਦੀ।
ਸਿਮ ਤੇ ਗੈਸ ਕਰ ਲਿਆ ਤੇ ਆ ਮਸਾਲਾ ਜਿਹੜਾ ਪੀਸਿਆ ਹੋਇਆ ਇਹਨੂੰ ਵਿੱਚ ਪਾਓ। ਲਓ ਜੀ, ਇਹਨੂੰ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ।
ਮਸਾਲਾ, ਲਾਲ ਮਿਰਚ, ਹਲਦੀ। ਹੁਣ ਇਹਨੂੰ ਆਪਾਂ ਮਸਾਲੇ ਨੂੰ ਕਰਾਂਗੇ ਮਿਕਸ, ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਆ ਥੋੜ੍ਹਾ ਜਿਹਾ ਇਹਦੇ 'ਚ ਮਸਾਲਾ ਸੀਗਾ, ਮੈਂ ਪਾਣੀ ਪਾ ਲਿਆ ਸੀ। ਲਓ ਜੀ, ਹੁਣ ਇਹਨੂੰ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਹੈਲੋ, ਕਾਹਦੀ ਚਾਬੀ? ਲਓ ਜੀ, ਇਹਨੂੰ ਭੁੰਨੋ ਹੁਣ ਚੰਗੀ ਤਰ੍ਹਾਂ। ਲਓ ਜੀ, ਮਸਾਲਾ ਲੱਗਿਆ ਭੁੱਜ ਆਪਣਾ, ਥੋੜ੍ਹਾ ਜਿਹਾ ਪਾਣੀ ਪਾ ਲਿਆ ਆਪਾਂ। ਤੇ ਜਿਹੜੀ ਆਪਣੇ ਕੋਲ ਦੋ ਆ ਥੋੜ੍ਹੀਆਂ ਜਿਹੀਆਂ ਮੂਲੀਆਂ ਪਈਆਂ ਸੀ, ਇਹਨਾਂ ਨੂੰ ਆਪਾਂ ਵਿੱਚ ਪਾ ਦਿੰਦੇ ਹਾਂ। ਲਓ ਜੀ, ਇਹ 'ਚ ਹੁਣ ਪਾਵਾਂਗੇ ਪਾਣੀ ਆਪਾਂ। ਲਓ ਜੀ, ਇਹਨੂੰ ਹੁਣ ਲਾਵਾਂਗੇ ਸੀਟੀ। ਦੇਖਿਓ ਅੱਜ ਕਿੰਨੀ ਟੇਸਟੀ ਬਣਦੀ ਸਬਜ਼ੀ। ਮੈਂ ਆਲੂ ਛਿੱਲਣੇ, ਇਹਨਾਂ ਨੂੰ ਆਪਾਂ ਨਾਲ ਬਣਾਵਾਂਗੇ ਸੁੱਕੇ ਆਲੂ, ਕਿਉਂਕਿ ਆਲੂ ਜੱਪ ਨੂੰ ਤਾਂ ਫਿਰ ਚਾਹੀਦੇ ਹੀ ਆ ਨਾ। ਜੱਪ ਨੂੰ ਤਾਂ ਫਿਰ ਸਬਜ਼ੀ ਚਾਹੀਦੀ ਆਲੂਆਂ ਦੀ ਜਾਂ ਦਾਲ। ਦਾਲ ਆਪਾਂ ਰਾਤੀ ਬਣਾਈ ਸੀ, ਨਾਲ ਸੁੱਕੇ ਆਲੂ ਬਣਾ ਲੈਂਦੇ ਆਪਾਂ। ਚਲੋ ਜੀ, ਇਹ 'ਚ ਮੈਂ ਹੁਣ ਨਾ ਦੁੱਧ ਗਰਮ ਕਰਕੇ ਨਾ ਦੁੱਧ ਪਾਤਾ, ਤਾਂ ਦੇਖੋ ਮੂਲੀ ਦੀ ਸਬਜ਼ੀ ਜਿਹੜੀ ਬਿਲਕੁਲ ਬਣ ਕੇ ਤਿਆਰ ਆ ਦੁੱਧ ਵਾਲੀ। ਮੈਂ ਤੁਹਾਨੂੰ ਵਿੱਚੋਂ ਨਾ ਚੇਤਾ ਭੁੱਲ ਗਿਆ ਸੀ ਕੈਮਰਾ ਔਨ ਕਰਨ ਦਾ। ਚਲੋ ਦੇਖੋ ਜੀ, ਬਿਲਕੁਲ ਜਿਹੜੀ ਮੂਲੀ ਵਾਲੀ ਦੁੱਧ ਵਾਲੀ ਸਬਜ਼ੀ ਤਿਆਰ ਹੋ ਗਈ। ਇਹਦੇ ਉੱਪਰ ਤੁਸੀਂ ਧਨੀਆ ਪਾ ਸਕਦੇ ਹੋ, ਪਰ ਮੇਰੇ ਕੋਲ ਹੁਣ ਟਾਈਮ ਨਹੀਂ ਹੈਗਾ। ਤੇ ਚਲੋ ਜੀ, ਹੁਣ ਆਪਣੀ ਜਿਹੜੀ ਸਬਜ਼ੀ ਤਿਆਰ ਆ, ਤੁਸੀਂ ਵੀ ਜੇ ਨਹੀਂ ਕਦੇ ਟਰਾਈ ਕੀਤੀ ਮੂਲੀ ਵਾਲੀ ਦੁੱਧ ਵਾਲੀ ਤਾਂ ਟਰਾਈ ਕਰਿਓ। ਚਲੋ ਜੀ, ਟਾਈਮ ਹੋ ਚੱਲਿਆ I think ਪੌਣੇ ਤਿੰਨ ਵਜੇ, ਤਿੰਨ ਵਜੇ ਆਉਣਗੇ ਬੱਚੇ। ਚਲੋ ਜੀ, ਆਪਣੀ ਸਟਾਰਟ ਹੋ ਗਈ ਸਰਦੀ ਦੀ ਮੂੰਗਫਲੀ। ਅੱਜ ਡੈਡੀ ਗਏ ਸੀ ਮੰਡੀ, ਕੱਲ੍ਹ ਅਸੀਂ ਗਏ ਸੀ, ਅੱਜ ਡੈਡੀ ਗਏ ਸੀ ਤੇ ਡੈਡੀ ਤੋਂ ਮੰਗਾਈ ਸੀ ਮੂੰਗਫਲੀ, ਉਹ ਪਈ ਕੰਧੋਲੀ ਤੇ। ਤੇ ਹੁਣ ਅੱਜ ਸਰਦੀ ਦੀ ਸਟਾਰਟ ਹੋ ਗਈ, ਮੂੰਗਫਲੀ ਟੇਸਟੀ ਲੱਗਣ ਲੱਗ ਗਈ ਹੁਣ। ਮੈਂ ਕਿਹਾ ਬਹਿ ਕੇ ਚਲੋ ਮੂੰਗਫਲੀ ਖਾ ਲਈਏ।
ਹਾਏ, ਮੇਰੇ ਕੱਪੜੇ ਵੇਖੋ ਕਿਵੇਂ ਸਾਹ, ਕੱਪੜਿਆਂ ਦਾ ਕੰਮ ਮੁੱਕਦਾ ਹੀ ਨਹੀਂ। ਮੈਨੂੰ ਲੱਗਦਾ ਕੱਪੜਿਆਂ ਦਾ ਕੰਮ ਮੁੱਕਣਾ ਹੀ ਨਹੀਂ, ਐਂ ਹੀ ਲੱਗਦਾ ਰਹਿੰਦਾ। ਮੇਰੇ ਪ੍ਰੈਸ ਵਾਲੇ ਵੀ ਉੱਦਣ ਧੋਤੇ ਆ ਜਿਹੜੇ, ਸਾਰੇ ਕਰਨ ਵਾਲੇ ਪਏ, ਕਿਉਂਕਿ ਮੈਂ ਪਾਏ ਨਹੀਂ। ਉਦੋਂ ਬਾਅਦ ਪ੍ਰੈਸ ਕਰਨ ਦਾ ਟਾਈਮ ਵੀ ਨਹੀਂ ਲੱਗਾ ਗਾ। ਪ੍ਰੈਸ ਵਾਲੇ ਵੀ ਸਾਰੇ ਪਏ ਆ। ਦੋ ਤਾਰਾਂ ਸਾਡੀਆਂ ਰੋਜ਼ ਦੀਆਂ ਹੁੰਦੀਆਂ ਹੀ ਹੁੰਦੀਆਂ ਡੇਲੀ ਵੇਅਰ 'ਚ। ਆਹ ਲਾਹੁਣ ਵਾਲੇ ਪਏ ਆ। ਮੈਂ ਥੋੜ੍ਹੀ ਮੂੰਗਫਲੀ ਕਰ ਲਈ ਟਾਈਮ ਕੱਢ ਕੇ। ਹੁਣ ਮੈਂ ਪੜ੍ਹਾਉਂਗੀ ਟਿਊਸ਼ਨ ਤਿੰਨ ਤੋਂ ਪੰਜ, ਅਤੇ ਉਸ ਤੋਂ ਬਾਅਦ ਫਿਰ ਜਿਹੜੇ ਕੰਮ ਰਹਿ ਗਏ ਆ ਉਸ ਤੋਂ ਬਾਅਦ ਕਰਾਂਗੇ, ਕਿਉਂਕਿ ਹੁਣ ਸਬਜ਼ੀਆਂ ਤਾਂ ਮੈਂ ਬਣਾ ਲਈਆਂ ਤੁਹਾਡੇ ਸਾਹਮਣੇ, ਦੋ ਧਰ ਲਈਆਂ, ਆਲੂ ਬਣਾ ਲਈ ਸੁੱਕੀ ਇੱਕ, ਇੱਕ ਮੂਲੀ ਦੀ ਸਬਜ਼ੀ ਬਣਾਈ ਬਹੁਤ ਟੇਸਟੀ, ਦੁੱਧ ਪਾ ਕੇ ਬੜੀ ਟੇਸਟੀ ਬਣਦੀ। ਜਿਨ੍ਹਾਂ ਨੇ ਕਦੇ ਨਹੀਂ ਬਣਾਈ ਟਰਾਈ ਕਰਿਓ ਜੀ, ਬਹੁਤ ਟੇਸਟੀ ਬਣਦੀ। ਧੁੱਪੇ ਬੈਠੀ ਦੋ ਕੁ ਮਿੰਟ, ਅੰਦਰੋਂ ਆਈ ਹਾਂ ਕਮਰੇ 'ਚ, ਜੱਪ ਸੁੱਤਾ ਪਿਆ। ਹੁਣ ਮੇਰਾ ਇਰਾਦਾ ਸੀ ਟਿਊਸ਼ਨ ਪੜ੍ਹਾ ਕੇ ਅਤੇ ਕੱਪੜੇ ਜੋੜਾਂ, ਹੈਂ ਟਿਊਸ਼ਨ ਪੜ੍ਹਾ ਕੇ ਵਾਕ ਕਰਨੀ ਆ, ਉਹ ਤੋਂ ਬਾਅਦ ਦੇਖਾਂਗੇ। ਫਿਰ ਸੂਟ ਵੀ ਡਿਸਾਈਡ ਕਰਨਾ, ਵਿਆਹ ਜਾਣਾ ਆਪਾਂ, ਪਰ ਕਿੰਨੀ ਤਰੀਕ ਨੂੰ ਜਾਣਾ, ਪਏ ਆ ਹਜੇ ਦਿਨ, ਦਿਨ ਤਾਂ ਪਏ ਆ, ਦੇਖਦੇ ਹਾਂ ਕੀ ਬਣਦਾ। ਹੁਣ ਮੈਂ ਸੋਚੀ ਜਾਂਦੀ ਸੀ ਮੇਰੇ ਕੋਲ ਟਾਈਮ ਹੈਗਾ, ਵਲੋਗ ਮੈਂ ਪਾ ਦਿੰਦੀ। ਅੱਜ ਕੱਲ੍ਹ ਨਾ ਮੈਂ ਦੋ ਦਿਨ ਹੋ ਗਏ ਵਲੋਗ ਛੇਤੀ ਪਾਉਣ ਲੱਗ ਗਈ। ਜਿੰਨਾ ਛੇਤੀ ਵਲੋਗ ਪੈਂਦਾ ਨਾ, ਉਨੀ ਛੇਤੀ ਤੁਸੀਂ ਟੈਨਸ਼ਨ ਫਰੀ ਹੁੰਦੇ ਹੋ, ਸਮਝ ਲਓ। ਮੈਂ ਇਹ ਗੱਲ ਐਕਸਪੀਰੀਅੰਸ ਕਰੀ ਆਪਦੇ ਟਾਈਮ 'ਚੋਂ। ਜਿੰਨਾ ਚਿਰ ਵਲੋਗ ਪੈਂਦਾ ਨਹੀਂ ਨਾ, ਟੈਨਸ਼ਨ ਦਾ ਘਰ ਹੀ ਆ। ਹੁਣ ਵਲੋਗ ਜਿਵੇਂ ਪਾ ਤਾ ਨਾ, ਹੁਣ ਵਲੋਗ ਪਤਾ ਆਪਾਂ ਅਪਲੋਡ 'ਤੇ ਲਾ ਤਾ, ਹੁਣ ਆਪੇ ਅਪਲੋ ਪੈ ਜਾਊਗਾ ਵਲੋਗ। ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਵਲੋਗ ਆ ਜਾਂਦਾ। ਹੁਣ ਦੋ ਦਿਨ ਹੋ ਗਏ, ਕੰਮ ਨਿਬੜ ਜਾਂਦਾ। ਨਹੀਂ ਮੇਰਾ ਲਟਕੀ ਜਾਂਦਾ ਰਹਿੰਦਾ ਸੀ, ਲਟਕੇ ਉਹ ਹੋਇਆ ਨਹੀਂ ਸੈਂਡ, ਸਾਡੇ ਨਹੀਂ ਹੋਏ। ਮੈਂ ਰੂੰਡਾ ਵੀ ਲਿਆਂਦਾ।
ਨਹੀਂ।
ਹੁਣ ਨਾ ਸਵਾਦ ਲੱਗਣ ਲੱਗ ਗਿਆ ਮੋ ਰੂੰਡਾ ਤੇ ਆ ਗੱਚਕ, ਗੱਚਕ ਕਹਿੰਦੇ ਆ ਆਹ ਮੂੰਗਫਲੀ।
ਮੂੰਗਫਲੀ ਦੇ ਨਾ ਉਦਣ ਦੋ ਕੁ ਦਾਣੇ ਮਾਸੀ ਘਰੇ ਪਏ ਸੀ, ਮਤਲਬ ਮਾਸੀ ਘਰੇ ਖਾਧੇ ਆ, ਕਿੱਥੇ ਖਾਧੇ ਸੀ ਮੂੰਗਫਲੀ ਦਾਣੇ ਨਹੀਂ ਯਾਦ ਜਿਹਾ ਨਹੀਂ, ਦੋ ਕੁ ਦਾਣੇ ਖਾਧੇ ਸੀ ਉਦਣ, ਬੜੇ ਟੇਸਟ ਲੱਗੇ। ਅੱਜ ਫਿਰ ਡੈਡੀ ਚੱਲੇ, ਇਸ ਕਾਰਨ ਲਿਆ ਦੋ ਜੀ। ਅੱਜ ਵੇਖੂੰਗੀ ਨੱਬੇ ਪਰਸੈਂਟ ਮੈਂ ਅੱਜ ਕੱਪੜੇ ਪ੍ਰੈਸ ਕਰੂੰਗੀ। ਈਵਨਿੰਗ ਸਾਰਿਆਂ ਨੂੰ। ਹੁਣ ਤਾਂ ਗੁੱਡ ਈਵਨਿੰਗ ਵੀ ਬਸ ਦਿਨ ਛੋਟੇ ਹੋਣ ਕਰਕੇ ਗੁੱਡ ਨਾਈਟ ਵਰਗੀ ਗੁੱਡ ਈਵਨਿੰਗ ਹੋਈ ਪਈ ਆ। ਹਾਂਜੀ, ਮੈਂ ਬਲਬ ਛੱਡ ਕੇ ਆਵਾਂ ਪੁੱਤ, ਉਹ ਪਸ਼ੂਆਂ ਦੇ ਬਲਬ ਨਹੀਂ ਛੱਡੇ, ਬਲਬ ਛੱਡ ਕੇ ਆਉਂਦੇ ਅਸੀਂ। ਤੁਸੀਂ ਦੱਸਿਓ ਚੱਲ ਪਏ ਕਿ ਨਹੀਂ ਚੱਲ ਪਏ? ਚਲੋ ਜੀ, ਆ ਜਾਕਟ ਚੱਕ ਜੱਟ, ਮੈਂ ਮਾੜਾ ਜਿਹਾ ਗੋਹਾ ਸਾਈਡ ਤੇ ਕਰਦਾ। ਚੱਲ ਚੱਲ ਜਾਕਟ ਚੱਕ, ਚਲ ਜਾਕਟ ਚੱਕ ਜੱਟ, ਗੋਹਾ ਹਟਾਉਣੀ ਪਈ ਆ ਮੈਂ। ਚਲੋ ਜੀ, ਹੋਰ ਤਾਂ ਨਹੀਂ ਕਿਸੇ ਨੇ ਕੀਤਾ? ਕਰਿਆ ਪਿਆ, ਸਾਰਿਆਂ ਨੇ ਕਰਿਆ ਪਿਆ। ਇਹਨਾਂ ਨੂੰ ਮੇਰੇ ਟਾਈਮ ਦਾ ਪਤਾ ਲੱਗ ਗਿਆ। ਲਓ ਜੀ, ਗਾਂ ਨੇ ਵੀ ਕਰਿਆ। ਨਾ ਓਏ, ਚਲੋ ਗੋਹਾ ਹਟਾਇਆ ਹੁਣ। ਚਲੋ ਜੀ, ਜੱਪ ਨੂੰ ਵੀ ਖਵਾਤੀ ਰੋਟੀ ਤੇ ਰੋਟੀ ਖਾ ਲਈ ਮੈਂ ਵੀ। ਟਿਊਸ਼ਨ ਤਿੰਨ ਤੋਂ ਪੰਜ ਪੜ੍ਹਾਈ ਸੀ ਆਪਾਂ ਤੇ ਹੁਣ ਫ੍ਰੀ ਹੋ ਗਏ ਸੀ ਆਪਾਂ। ਇਹ ਰੱਬਾ, ਰੋਟੀ ਖਾ ਕੇ ਬਈ ਜੱਪ ਲਾਉਂਦਾ ਅੱਧਾ ਘੰਟਾ, ਬੱਚੇ ਹੌਲੀ ਹੌਲੀ ਖਾਂਦੇ ਆ ਆਰਾਮ ਨਾਲ, ਗਿੰਨੀਆਂ ਚੁਣੀਆਂ ਬੁਰਕੀਆਂ ਖਾਣੀਆਂ ਹੁੰਦੀਆਂ ਇਹਨਾਂ ਨੇ। ਚਲੋ ਜੀ, ਬਸ ਇਹਨੂੰ ਵੀ ਰੋਟੀ ਖਵਾਤੀ ਹੈ ਮੈਂ। ਪਹਿਲਾਂ ਵੈਸੇ ਲੇਟ ਖਾਂਦਾ ਹੁੰਦੇ ਆ, ਮੈਂ ਜਲਦੀ ਖਾ ਲੈਂਦੀ ਹੁੰਦੀ ਹਾਂ, ਇਹ ਤਾਂ ਲੇਟ ਖਾਂਦਾ ਹੁੰਦਾ, ਪਰ ਅੱਜ ਮੈਂ ਇਹਦਾ ਕੰਮ ਵੀ ਨਿਬੇੜਤਾ ਤੇ ਮੈਂ ਕਿਹਾ ਚਲੋ ਵਾਕ ਕਰਦੇ ਆਪਾਂ। ਮੇਰਾ ਪੈਰ ਬੜਾ ਦੁਖੀ ਜਾਂਦਾ ਚੀਜੀ। ਹਾਂਜੀ, ਤੇ ਬਾਕੀ ਅੱਜ ਮੈਨੂੰ ਲੱਗਦਾ ਵਲੌਗ ਕੁਛ ਜ਼ਿਆਦਾ ਸ਼ੂਟ ਅਪ ਨਹੀਂ ਕੀਤਾ, ਇੱਕ ਵਲੌਗ ਬਹੁਤ ਲੇਟ ਸ਼ੁਰੂ ਕਰਿਆ ਸੀ ਹੈਂ।
ਇੱਕ ਲੇਟ ਸ਼ੁਰੂ ਕਰਿਆ ਸੀ ਤੇ ਇੱਕ ਆਪਣੇ ਕੋਲ ਕੋਈ ਅੱਜ ਕੋਈ ਕੰਟੈਂਟ ਵਗੈਰਾ ਕੁਛ ਵੀ ਨਹੀਂ ਸੀ ਮੇਰੇ ਕੋਲ। ਪਰ ਅੱਜ ਆਪਾਂ ਇੱਕ ਮੂਲੀ ਦੀ ਸਬਜ਼ੀ ਬਣਾਈ ਦੁੱਧ ਵਾਲੀ, ਉਹ ਰੈਸਪੀ ਚੈੱਕ ਕਰੋ। ਹੁਣ ਮੈਂ ਰੋਟੀ ਉਹਨਾਂ ਖਾਧੀ, ਬਾਹਲੀ ਜ਼ਿਆਦਾ ਟੇਸਟੀ ਬਣੀ ਸਬਜ਼ੀ, ਬਾਹਲੀ ਜ਼ਿਆਦਾ। ਤੇ ਰੈਸਪੀ ਤੁਸੀਂ ਚੈੱਕ ਕਰਿਓ ਜੀ ਜਿੰਨਾ ਨਹੀਂ ਦੇਖੀ ਹੈ ਨਾ, ਬਹੁਤ ਬਹੁਤ ਟੇਸਟੀ ਬਣਦੀ ਹੈ ਤੇ ਬੜੀ ਟੇਸਟੀ ਬਣੀ ਸੀ। ਹੁਣ ਆਪਾਂ ਬਣਾਇਆ ਕਰਾਂਗੇ। ਇੱਕ ਦਿਨ ਭੜਥਾ ਵੀ ਤੁਹਾਨੂੰ ਦਿਖਾਉਂਗੀ, ਇੱਕ ਵੈਸੇ ਬਣਦੀ ਉਹ ਵੀ ਬਣਾਵਾਂਗੇ ਆਪਾਂ, ਸਾਰੇ ਪ੍ਰਕਾਰ ਦੀ ਦਿਖਾਵਾਂਗੇ ਤੁਹਾਨੂੰ। ਤੇ ਹੁਣ ਮੈਂ ਕਿਹਾ ਚਲੋ ਵਾਕ ਕਰ ਲਈਏ, ਇਹ ਤੋਂ ਬਾਅਦ ਕੱਪੜੇ ਪ੍ਰੈਸ ਵਾਲੇ ਬਹੁਤ ਪਏ ਆ।
ਮੈਂ ਜੀਤ ਗਿਆ।
ਤੂੰ ਤਾਂ ਜੀਤ ਹੀ ਗਿਆ ਪੁੱਤ। ਇਹ ਰਨਿੰਗ ਕਰੀ ਜਾਂਦਾ, ਰਨਿੰਗ ਕਰਦਾ ਕਰਦਾ ਜੱਪ ਰਨਿੰਗ ਕਰਦਾ। ਨਹੀਂ ਪੁੱਤ, ਮੈਂ ਤਾਂ ਰੋਟੀ ਖਾਧੀ ਆ, ਰੋਟੀ ਖਾ ਕੇ ਨਹੀਂ ਭੱਜਿਆ ਜਾਂਦਾ, ਤੋਰਾ ਫੇਰਾ ਹੀ ਹੋ ਜਾਂਦਾ ਬੜਾ। ਇਹ ਵੀ ਕਦੇ ਕਦੇ ਤੁਹਾਨੂੰ ਪਤਾ ਮਨ ਮਾਰ ਕੇ ਮਾਰ ਕੇ ਕਰਨੀ ਪੈਂਦੀ ਸੈਰ। ਉਹ ਉਂਗਲ ਫੜ ਕੇ ਤੇ ਅੱਗੇ ਇੱਕ ਨਾਲ ਕੈਮਰਾ ਫੜਿਆ, ਇੱਕ ਉਂਗਲ ਫੜ ਲੈਂਦੀ ਆ। ਇਹ ਨਾ ਸੈਰ ਵੀ ਬਹੁਤ ਔਖੀ ਆ ਕਰਨੀ, ਐਵੇਂ ਕਹਿਣ ਨੂੰ ਕਹਿ ਦਈਏ ਸੈਰ ਵੀ ਔਖਾ ਹੀ ਕੰਮ ਆ, ਇਹ ਵੀ ਮਨ ਮਾਰ ਕੇ ਕਰਨਾ ਪੈਂਦਾ ਕਦੇ ਕਦੇ। ਮੈਂ ਕਹਿੰਦੀ ਹਾਏ ਛੱਡੀ ਬੇਟਾ ਬਾਂਹ 'ਚ ਆ ਵੀ ਥੱਕ ਜਾਂਦੀ ਹੈ ਬਾਂਹ ਨਾ, ਫਿਰ ਕਦੇ ਕਦੇ ਇੱਧਰ ਕਰਨਾ ਪੈਂਦਾ ਪੁੱਤ। ਆ ਜਾ, ਜਾਂ ਥੱਕ ਜੂ ਫਿਰ ਆਪਾਂ ਉੱਧਰ ਕਰ ਲਾਂਗੇ, ਤੂੰ ਇੱਧਰ ਆ ਜਾ। ਬਾਂਹ ਥੱਕ ਜਾਂਦੀ ਨਾ ਪੁੱਤ, ਹੈਬਿਟ ਨਹੀਂ ਹੈਗੀ ਆਪਾਂ ਨੂੰ। ਤੇ ਅਸੀਂ ਸ਼ੂ ਵੀ ਨਹੀਂ ਪਾਈ, ਮੈਂ ਤਾਂ ਚੱਪਲਾਂ ਹੀ ਪਾਈਆਂ ਹੋਈਆਂ। ਛੱਡੀ ਬੇਟਾ, ਹੱਥ ਥੱਕ ਗਿਆ। ਇੱਧਰਲੇ ਤੇ ਆ ਜਾ। ਆਏ ਬਈ ਮੇਰੇ ਆ ਜਾ, ਆ ਜਾ ਇੱਧਰਲੇ ਤੇ ਆ ਜਾ। ਮੇਰੇ ਤਾਂ ਨਾ ਹੱਥ ਥੱਕ ਜਾਂਦੇ ਆ, ਮੈਂ ਜ਼ਿਆਦਾਤਰ ਟਾਈਮ ਸ਼ੂਟ ਕਰਦੀ ਆ ਉਹਦੇ ਤੇ, ਸਟੈਂਡ ਤੇ, ਫਿਰ ਉਹ ਉਹੋ ਜਿਹੀ ਆਦਤ ਬਣ ਜਾਂਦੀ। ਜੇ ਫੋਨ ਹੱਥ 'ਚ ਰੱਖ ਕੇ ਸ਼ੂਟ ਕਰਾਂਗੇ ਤਾਂ ਫਿਰ ਹੱਥ ਨਹੀਂ ਥੱਕਦੇ ਗੇ। ਮੈਨੂੰ ਆਦਤ ਹੈਗੀ ਸਟੈਂਡ 'ਤੇ ਜ਼ਿਆਦਾ ਕਰਨ ਦੀ, ਤੇ ਪਰ ਹੁਣ ਕੀ ਕੀਤਾ ਜਾਵੇ ਨਾ। ਹਾਈ ਛੱਡੀ ਬੇਟਾ, ਬਾਂਹ ਥੱਕ ਗਈ। ਓਹੋ ਛੱਡਦੀ, ਮੇਰੀ ਬਾਂਹ ਥੱਕ ਗਈ। ਇੱਧਰਲੇ ਪਾਸੇ ਆ ਜਾ। ਆਏ ਬਾਂਹ ਬੜੀ ਥੱਕਦੀ ਆ ਸੱਚੀ। ਮੈਂ ਦੱਸਾਂ ਕੀ ਦੁਖਦੀਆਂ ਨੇ? ਆ ਦੱਸਦੀ ਹਾਂ ਮੈਂ, ਰੁਕੀ ਬੇਟਾ ਚੱਪੇ ਇੱਥੇ। ਆਹ ਚੀਜ਼ਾਂ ਦੁਖਣ ਲੱਗ ਜਾਂਦੀਆਂ ਇਹਦੇ ਨਾਲ, ਆਹ ਚੀਜ਼ਾਂ ਆਹ ਨਹੀਂ ਦੁਖਦੀਆਂ ਅੱਗੋਂ, ਆਹ ਚੀਜ਼ਾਂ ਬਲ ਕੇ ਦੁਖਦੀਆਂ। ਹੈਬਿਟ ਬਿਲਕੁਲ ਵੀ ਨਹੀਂ ਮੈਨੂੰ ਤਾਂ ਇਹ ਫੜ ਕੇ। ਅੱਗੇ ਸੀਗੀ ਨਾ ਵਿੱਚੋਂ ਜੇ ਪਹਿਲਾਂ ਮੈਂ ਜੋ ਵਾਕ ਵਗੈਰਾ ਕਰਨ ਲੱਗੀ ਸੀ, ਕਰਿਆ ਸੀ ਆਪਾਂ, ਪਰ ਹੁਣ ਨਹੀਂ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਮਿਲਦੀ ਆ, ਇੱਕ ਮਿੰਟ ਚੁੱਪ, ਵਾਕ ਵਗੈਰਾ ਕਰਨ ਤੋਂ ਬਾਅਦ ਮਿਲਦੇ ਆਪਾਂ ਤੁਹਾਨੂੰ ਸਿੱਧਾ।